ਅੱਜ ਉਹ ਸੜਕ ਸੁਰੱਖਿਆ ਹਫ਼ਤਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਜੈ ਹਿੰਦ ਜੀ ਸਾਰਿਆਂ ਨੂੰ। ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਫਿਰੋਜ਼ਪੁਰ ਵੱਲੋਂ ਜਿਹੜਾ ਸਖਤ ਦਿਸ਼ਾ ਨਿਰਦੇਸ਼ ਆਏ ਨੇ ਕਿ ਜੋ ਇਹ ਰੋਡ ਸੇਫਟੀ ਮੰਥ ਜਿਹੜਾ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਦੇ ਵਿੱਚ ਮਨਾਇਆ ਜਾਂਦਾ, ਇਸ ਦੇ ਦੌਰਾਨ ਜਿਹੜੇ ਆਮ ਲੋਕ ਨੇ ਸਾਡੇ ਜਿੰਨੇ ਵੀ, ਉਹਨਾਂ ਨੂੰ ਟ੍ਰੈਫਿਕ ਸੰਬੰਧੀ ਅਵੇਅਰਨੈਸ ਫੈਲਾਉਣੀ, ਉਹਨਾਂ ਦੇ ਵਿੱਚ ਇਨਫੋਰਸਮੈਂਟ ਕਰਨੀ ਤੇ ਹੋਰ ਅ- ਅਜਿਹੇ ਉਪਰਾਲੇ ਕਰਨੇ ਜਿਨ੍ਹਾਂ ਦੇ ਨਾਲ ਜਿਹੜੀ ਟ੍ਰੈਫਿਕ ਦਾ ਰੱਖ ਰਖਾਵ ਹੈ ਉਹ ਵਧੀਆ ਹੋ ਸਕੇ। ਸੋ ਇਸੇ ਦੀ ਲੜੀ ਦੇ ਵਿੱਚ ਜੋ ਅੱਜ ਸਾਡੇ ਟ੍ਰੈਫਿਕ ਪੁਲਿਸ ਵੱਲੋਂ ਤੇ ਨਾਲ ਹੀ ਐਸਐਸਐਫ ਦੀਆਂ ਟੀਮਸ, ਜਿਹੜੀਆਂ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਸਪੈਸ਼ਲ ਤੌਰ ਤੇ ਸੜਕ ਸੁਰੱਖਿਆ ਲਈ ਬਣਾਈਆਂ ਗਈਆਂ ਨੇ, ਉਹਨਾਂ ਨੂੰ ਵੀ ਰੋਪ ਇਨ ਕੀਤਾ ਗਿਆ।
ਸਰ
ਅੱਜ ਸਾਡੇ ਵੱਲੋਂ ਜਿਹੜਾ ਹੈਗਾ thank you campaign ਇੱਕ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜਾ ਵੀ ਵਿਅਕਤੀ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਉਹਨਾਂ ਨੂੰ ਪ੍ਰੋਤਸਾਹਨ ਦਿੱਤਾ ਜਾਊਗਾ। ਇਸ ਤੋਂ ਇਲਾਵਾ ਇਹਦੇ ਨਾਲ ਹੀ ਹੈਲਮਟ ਯੂਜ਼ ਕਰਕੇ ਵੀ ਕੈਂਪੇਨ ਸਾਡੀ ਅੱਜ ਦੇ ਵਿੱਚ ਚੱਲ ਰਹੀ ਹੈ, ਜਿਹਦੇ ਵਿੱਚ ਜਿਨ੍ਹਾਂ ਵੱਲੋਂ ਹੈਲਮਟ ਪਾਇਆ ਹੋਇਆ ਹੋਊਗਾ, ਉਹਨਾਂ ਹੈਲਮਟ ਜਿਹੜੇ ਨੇ ਪ੍ਰੋਵਾਈਡ ਕੀਤੇ ਜਾਣਗੇ ਇੱਕ ਸਮਾਜ ਸੇਵੀ ਸੰਸਥਾ ਵੱਲੋਂ, ਜਿਨ੍ਹਾਂ ਨੇ ਸਾਡੇ ਨਾਲ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਇਆ ਹੈ।
ਸਰ, ਅੱਜ ਕੁੱਲ ਕਿੰਨੇ ਹੈਲਮਟ ਵੰਡੇ ਗਏ?
ਕੁੱਲ ਆਪਣੇ ਜ਼ਿਲ੍ਹੇ ਦੇ ਵਿੱਚ ਕਰੀਬ ਸੌ ਹੈਲਮਟ ਅੱਜ ਜਿਹੜਾ ਹੈਗਾ ਉਹ ਵੰਡਿਆ ਜਾਵੇਗਾ। ਇਸੇ ਤਰ੍ਹਾਂ ਵੱਖ ਵੱਖ ਸ਼ਹਿਰਾਂ ਦੇ ਵਿੱਚ ਮਲੂਸਾ, ਜ਼ੀਰਾ ਤੇ ਤਲਵੰਡੀ ਭਾਈ ਵੀ ਇਹ ਮੁਹਿੰਮ ਜਿਹੜੀ ਅੱਗੇ।
ਉਹ ਫਿਰੋਜ਼ਪੁਰ ਪੁਲਿਸ ਵੱਲੋਂ ਅ, ਹੈਲਮਟ ਦਿੱਤਾ ਗਿਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਰਿਡ ਹੋ?
ਸਰ, ਵਧੀਆ ਗੱਲ ਹੈ ਤਾਂ ਕਿ ਲੋਕਾਂ ਨੂੰ ਸਿੱਖ- ਸਿੱਖਿਆ ਮਿਲੇ ਕਿ ਜਿਹੜੇ ਐਕਸੀਡੈਂਟ ਵਗੈਰਾ ਹੁੰਦੇ ਹੈਗੇ ਆ, ਉਹ ਨਾ ਹੋ ਸਕਣ, ਕਿਉਂਕਿ ਅੱਜ ਕੱਲ੍ਹ ਐਕਸੀਡੈਂਟ ਵੀ ਹੈਲਮਟ ਜਿਹੜੇ ਮਤਲਬ ਹੁਣ ਆਪਾਂ ਬਾਈਕ ਚਲਾ ਰਹੇ ਹੈਗੇ ਆ, ਲੋਕ ਅਣਗਹਿਲੀ ਕਰਦੇ ਆ ਕਿ ਹਾਂ ਹੈਲਮਟ ਇੱਕ ਲੋਕਾਂ ਨੂੰ ਸ਼ੋਅ ਖਰਾ ਮਾਰਦੀ ਕਿ ਹਾਂ ਸਾਡੇ ਅਹ, ਬਾਲ ਸਾਲ ਕੁਝ ਖਰਾਬ ਹੁੰਦੇ ਹੈਗੇ ਆ, ਪਰ ਹੈਲਮਟ ਵਧੀਆ ਚੀਜ਼ ਹੈਗੀ ਹੈ ਕਿ ਇਹਨਾਂ ਨੇ ਵਧੀਆ ਕੰਮ ਕੀਤਾ ਪੁਲਿਸ ਸਾਹਿਬ ਨੇ ਤਾਂ ਕਿ ਇਹਨਾਂ ਨੂੰ।
ਇਹ ਹੁਣ ਤੁਸੀਂ ਘਰੇ ਰੱਖੋਗੇ ਕਿ ਇਹਨੂੰ ਪਹਿਨੋਗੇ?
ਬਿਲਕੁਲ ਪਾਵਾਂਗੇ, ਮੈਂ ਤਾਂ ਖੁਦ ਨਵਾਂ ਪਰਚੇਜ਼ ਕਰਾਂਗਾ ਹੈਲਮਟ, ਪਾਣਾ ਪੈਣਾ ਨਵਾਂ ਲੈ ਕੇ ਪਰਚੇਜ਼ ਕਰਾਂਗਾ।
ਤੁਸੀਂ ਹੋਰਾਂ ਨੂੰ ਪ੍ਰੇਰਨਾ ਦਿਓਗੇ ਜੀ?
ਬਿਲਕੁਲ ਸਰ, ਬਿਲਕੁਲ।
ਹਾਂ, ਸਾਡੇ ਵੱਲੋਂ ਇੱਕ ਹੁਣ
ਫਿਰੋਜ਼ਪੁਰ ਪੁਲਿਸ ਵੱਲੋਂ ਤੁਹਾਡਾ thank ਕੀਤਾ ਗਿਆ ਹੈ, ਤੁਸੀਂ ਅ, ਨਿਯਮਾਂ ਦੀ ਪਾਲਣਾ ਕੀਤੀ ਹੈ ਟ੍ਰੈਫਿਕ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਰ, ਮੈਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਹੈ। ਮੈਂ ਇੱਕ ਟੀਚਰ ਹੈਗੀ ਹਾਂ ਤੇ ਮੈਂ ਕਹਿੰਦੀ ਹਾਂ, ਮੈਂ ਕਰਦੀ ਹਾਂ, ਸਾਰੇ ਕਰਨ, ਇਹਦੇ ਨਾਲ ਸਾਰਿਆਂ ਨੂੰ ਫਾਇਦਾ ਹੈ, ਨੁਕਸਾਨ ਕਿਸੇ ਨੂੰ ਵੀ ਨਹੀਂ ਗਾ। ਜੇ ਅਸੀਂ ਟ੍ਰੈਫਿਕ ਰੂਲ ਦੀ ਪਾਲਣਾ ਕਰਾਂਗੇ ਤੇ ਸਾਡਾ ਆਪਦਾ ਹੀ ਇਹਦੇ 'ਚ ਫਾਇਦਾ ਹੈ ਵੀ ਐਕਸੀਡੈਂਟ ਬਹੁਤ ਘੱਟ ਹੋਣਗੇ।
ਅੱਜ ਫਿਰੋਜ਼ਪੁਰ ਪੁਲਿਸ ਵੱਲੋਂ ਤੁਹਾਨੂੰ thank you the card ਦਿੱਤਾ ਗਿਆ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, thank you so much Firozpur police ਦਾ, ਇਹ ਆਪਣੀ ਡਿਊਟੀ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਆ। Thank you so much.